ਦੇਖੋ, ਅੱਜ ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਜ਼ਿਲ੍ਹਾ ਬਠਿੰਡਾ ਦੇ ਵਿੱਚ ਮੇਨ ਜਿਹੜੇ ਨੈਸ਼ਨਲ highway ਉੱਤੇ ਐਕਸੀਡੈਂਟਾਂ ਦੀ ਰੋਕਥਾਮ ਦੇ ਲਈ ਤੇ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਅਸੀਂ ਲੇਜ਼ਰ ਡਿਟੈਕਟਰ
ਓਏ ਅਵੇ ਵੇ ਕਿੰਨੀ ਤੇਜ਼ ਆ, ਵੇ ਕਿੰਨੀ ਤੇਜ਼ ਗੱਡੀ ਵਾਲਾ।
ਦੇ ਨਾਲ ਅਸੀਂ ਇਹ ਨਾਕਾਬੰਦੀ ਕੀਤੀ ਹੋਈ ਆ। ਤੇ ਇਹ ਜਿਹੜੀ ਨੈਸ਼ਨਲ highway ਬਠਿੰਡਾ ਤੋਂ ਬਰਨਾਲਾ ਨੈਸ਼ਨਲ highway ਨੰਬਰ ਸੱਤ ਹੈ, ਇੱਥੇ ਸਪੀਡ ਲਿਮਟ ਦਾ ਸਾਹਮਣੇ ਬੋਰਡ ਵੀ ਲੱਗਿਆ ਤੇ ਜਿਹੜੇ ਚਾਰ ਪਹੀਆ ਵਹੀਕਲ ਆ ਉਹਦੀ ਸਪੀਡ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫਤਾਰ ਦੇ ਨਾਲ ਤੇ ਭਾਰ ਵਾਲੇ ਚਾਰ ਪਹੀਆ ਵਹੀਕਲ ਦੀ ਸੱਠ ਕਿਲੋਮੀਟਰ ਪ੍ਰਤੀ ਦੀ ਰਫਤਾਰ ਦੇ ਨਾਲ ਸਪੀਡ ਆ। ਜਿਹੜੀ ਸਾਡੀ ਇਹ ਲੇਜ਼ਰ ਡਿਟੈਕਟਰ ਜਿਹੜੇ ਇੰਸਟਰੂਮੈਂਟ ਆ, ਇਹ ਤਕਰੀਬਨ ਸੱਤ ਸੌ ਮੀਟਰ ਤੋਂ ਅਸੀਂ ਉਸ ਹਿਸਾਬ ਨਾਲ ਇਹਦੀ ਸੈਟਿੰਗ ਕੀਤੀ ਆ। ਸੱਤ ਸੌ ਮੀਟਰ ਦੀ ਦੂਰੀ ਤੋਂ ਜਿਹੜੀ ਓਵਰ ਸਪੀਡ ਗੱਡੀਆਂ ਨੂੰ ਇਹ ਲੇਜ਼ਰ ਗਨ ਦੇ ਨਾਲ ਇਹ ਇਹ ਉਹਦੀ ਆਇਡੈਂਟੀਫਿਕੇਸ਼ਨ ਕਰਕੇ ਫਿਰ ਉਸ ਤੋਂ ਬਾਅਦ ਅਸੀਂ ਉਹਦਾ ਮੋਟਰ ਵਹੀਕਲ ਐਕਟ ਅਧੀਨ ਚਲਾਨ ਕੱਟ ਰਹੇ ਹਾਂ।
ਉਹ ਪੈਂਦਾ।
ਜਿਵੇਂ ਅੱਜ ਸਾਲ ਦਾ ਆਖਰੀ ਦਿਨ ਤੇ ਲੋਕ ਜਸ਼ਨ ਮਨਾਉਣਗੇ ਔਰ ਕਈ ਡਰਿੰਕਿੰਗ ਕਰਦੇ ਨੇ, ਅਹ ਕੀ ਕਹਿਣਾ ਸੀ?
ਦੇਖੋ, ਸਾਡਾ ਜਿਹੜਾ ਸਾਲ ਦਾ ਆਖਰੀ, ਸਾਡੇ ਲਈ ਤਾਂ ਸਾਰੇ ਦਿਨ ਜਿਹੜਾ ਦਿਨ ਚੜ੍ਹ ਜਾਂਦਾ ਤੇ ਛਿਪ ਜਾਂਦਾ ਉਹ ਆਖਰੀ ਦਿਨ ਹੀ ਆ, ਤੇ ਪਰ ਇਹ ਸਪੈਸ਼ਲ ਲੋਕਾਂ ਦੇ ਵਿੱਚ ਧਾਰਨਾਵਾਂ ਮੁਤਾਬਕ ਇਕੱਤੀ ਦਸੰਬਰ ਦਾ ਇਸ ਦਿਨ ਅਸੀਂ ਲੋਕਾਂ ਨੂੰ ਇਹ ਬੇਨਤੀ ਕਰਦੇ ਆ ਤੇ ਸਾਡੇ ਸੀਨੀਅਰ ਅਫਸਰ ਦੇ ਹੁਕਮ ਵੀ ਆ ਬਈ ਜਿਹੜਾ ਸ਼ਰਾਬ, ਕੋਈ ਵੀ ਕਿਸੇ ਪ੍ਰਕਾਰ ਦਾ ਸ਼ਰਾਬ ਜਾਂ ਨਸ਼ਾ ਕਰਕੇ ਸੜਕ ਦੇ ਉੱਤੇ ਨਾ ਚੱਲਿਆ ਜਾਵੇ। ਜੇ ਕਿਸੇ ਨੇ ਜਾਣ ਦੀ ਲੋੜ ਪੈਂਦੀ ਹੈ ਤਾਂ ਜਿਹੜੀ ਸਪੀਡ ਲਿਮਟ ਆ, ਨੈਸ਼ਨਲ highway ਦੀਆਂ ਸਪੀਡ ਲਿਮਟ ਦਾ ਪਾਲਣਾ ਕੀਤੀ ਜਾਵੇ।
ਅਹ ਕਿੰਨੇ ਚਲਾਨ ਕੱਟੇ ਗਏ?
ਇੱਥੇ ਅਸੀਂ ਹੁਣ ਤਕਰੀਬਨ ਇੱਕੀ ਦੇ ਲਗਭਗ ਅਸੀਂ ਇਹ ਮੋਟਰ ਵਹੀਕਲ ਐਕਟ ਅਧੀਨ ਜਿਹੜੇ ਓਵਰ ਸਪੀਡ ਗੱਡੀਆਂ ਉਹਦੇ ਚਲਾਨ ਕੱਟ ਰਹੇ ਹਾਂ।
ਚਲੋ ਵੀ ਚਲੋ ਜਲਦੀ।
ਬੈਰੀਕੇਡ ਕਰੋ, ਬੈਰੀਕੇਡ।
ਟਾਈਮ ਵਾਲਾ ਲੱਗਿਆ ਨਾ।
ਤੇਰੇ ਬਾਜੂ ਵਿੱਚ।
ਬੋਲਾ ਇੱਧਰ ਉਹਨਾਂ ਕੋਈ ਬਣਾ ਦੇ। ਕਰੇਟਾ।